ਜਿ ਮਾਗੀ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਅਸੀਂ 40 ਮੁਕਤੀਆਂ ਦੀ ਮਹਾਨ ਸ਼ਹਾਦਤ ਨੂੰ ਸੱਜਦਾ ਕਰਦੇ ਹਾਂ ਉੱਤੇ ਹੀ ਬੜਾ ਸ਼ੁਭ ਦਿਨ આજ ਤੋਂ 1 ਮਾਗ ਮਹੀਨੇ ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ ਗੁਰੂ ਸਾਹਿਬ ਪਰਮੰਦਰ ਨੇ ਇਸ ਮਹੀਨੇ ਦੇ ਜਿਹੜਾ ਦਾਨ ਤੇ ਨਾਮ ਉਹਦੀ ਮਹਿਮਾ ਕਈ ਗੁਣਾ ਵਧਦੀ ਜਾਂਦੀ ਹੈ ਤੇ ਸਭ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਮਾਗੀ ਦੀਆਂ ਮਕਰ ਸਿਕਰਾਂਤੀ ਦੀਆਂ ਲੱਖ ਲੱਖ ਮੁਬਾਰਕਾਂ ਦਸ਼ਵੇਸ਼ ਪਾਤਸ਼ਾਹ ਬਰ ਗੋਬਿੰਦ ਸਿੰਘ ਸਾਹਿਬ ਜੀ ਆਪਣੀ ਕਿਰਪਾ ਸਾਡੇ ਇਲਾਕੇ ਤੇ ਸਾਰੇ ਪੰਜਾਬ ਤੇ ਸਾਰੇ ਮੁਲਕ ਤੇ ਦੁਨੀਆਂ ਤੇ ਬਣਾਈ ਰੱਖਣ ਮਾਤਾ ਰਾਨੀ ਮਾਤਾ ਨਹਿਣਾ ਦੇਵੀ ਸਾਡੇ ਕੀ ਆਪਣੀ ਕਿਰਪਾ ਸਾਡੇ ਇਲਾਕੇ ਤੇ ਸਾਰੀ ਦੁਨੀਆਂ ਤੇ ਸਾਡੇ ਦੇਸ਼ ਤੇ ਬਣਾਈ ਰੱਖੇ ਅੱਜ ਇਸ ਪਾਵਨ ਬੇਟਰ ਦਿਨ ਤੇ ਅਸੀਂ ਤਕਸ਼ਰੀ ਕੇਸਗੜ੍ਹ ਸਾਹਿਬ ਅੱਥਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਸ਼ੁਕਰਾਨਾ ਕੀਤਾ ਗਿੱਤਾ ਗੁਰੂ ਸਾਹਿਬ ਨੇ ਬਹੁਤ ਕੁਝ ਬਖਸ਼ਿਆ ਇਨਹੀ ਦੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੂਸੇ ਗਰੀਬ ਕਰੋੜ ਪੜੇ ਸਭ ਕੁਝ ਗੁਰੂ ਸਾਹਿਬ ਦਾ ਬਖਸ਼ਿਆ ਤੇ ਹਰ ਪਲ ਉਹਨਾਂ ਦਾ ਸ਼ੁਕਰਾਨਾ ਤੇ ਅਰਦਾਸ ਸਬਮਿਸ਼ਨ ਦੇ ਰਿਗਾਰਦ ਦੇ ਤਹਿਤ ਲਗਾਤਾਰ ਮੂਵਮੈਂਟ ਹੋ ਰਹੀ ਹੈ। ਆ ਮੈਂ ਪਹਿਲਾਂ ਤਾਂ ਵੀ ਦੱਸੂਗਾ ਕਿ ਅੱਜ ਤੋਂ ਜਿਹੜਾ ਹੈ ਅਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਰਫ਼ਤਾਰ ਹੈ ਹੋਰ ਜਿਹੜਾ ਹੈ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਇੱਕ ਇੱਕ ਪਿੰਡ ਦੇ ਜਿਹੜੇ ਮਸਲੇ ਬਹੁਤ ਸਾਲਾਂ ਤੋਂ ਦੁਹਕੀਆਂ ਨਹੀਂ ਮੰਗ ਸੀ ਕਮਿਊਨਿਟੀ ਸੈਂਟਰਸ ਖੇਡ ਗਰਾਊਂਡ ਨਰਸਰੀਆਂ ਲਾਇਬ੍ਰੇਰੀਸ ਉਹ ਸਭ ਦੇ ਉੱਤੇ ਕੰਮ ਚੱਲ ਰਿਹਾ ਤੁਹਾਨੂੰ ਹਰ ਰੋਜ਼ ਦੇਖਾਂਗੇ ਸੜਕਾਂ ਜਿਹੜੀਆਂ ਹੈ ਉਸ ਨੂੰ 18 ਫੀਟ ਵਾਈਡਿੰਗ ਸਾਰੇ ਹਲਕੇ ਚ ਉਹ ਜਿਹੜੀ ਅੱਜ ਤੋਂ ਸ਼ੁਰੂਆਤ ਕਰਾਂਗੇ ਆਉਣ ਵਾਲੇ ਦਿਨਾਂ ਚ ਹੁਣ ਰੋਜ਼ ਕੱਲ ਰਾਸ਼ਟਰਪਤੀ ਜੀ ਆ ਰਹੇ ਕੱਲ ਤੇ ਪਰਸੋਂ ਮੈਂ ਅਮਰਿਸਰ ਸਾਹਿਬ ਹੋਊਗਾ ਸਾਰਾ ਤਰੀਕਾ ਸੀਜਰੇ ਡਵੈਲਪਮੈਂਟ ਵਰਕਸ ਦੇ ਉੱਤੇ ਨਾਲੀ ਨੰਦਪੁਰ ਸਾਹਿਬ ਨਗਰ ਕਾਉਂਸਲ ਹੋਵੇ ਕੀਪੂਰ ਸਾਹਿਬ ਨਗਰ ਕਾਉਂਸਲ ਹੋਵੇ ਮੰਗਲ ਨਗਰ ਕਾਉਂਸਲ ਹੋਵੇ ਜਿਵੇਂ ਨੰਦਪੁਰ ਸਾਹਿਬ ਨਗਰ ਕਾਉਂਸਲ ਸਾਡੇ ਪੂਰੇ ਸਟੇਟ ਦੀ ਫਰਸਟ ਉਹ ਸ਼ਹਿਰ ਬਣੂਗਾ ਜਿਹਦੇ ਜਿਨੋਂ ਅਸੀਂ ਟੋਟਲੀ ਅਸੀਂ 100% ਸੀਸੀਟੀਵੀ ਨਾਲ ਕਵਰ ਕਰ ਰਹੇ ਹਾਂ ਅ ਹੋਰ ਅਨੰਦਪੁਰ ਸਾਹਿਬ ਨੂੰ ਸੋਨਾ ਬਣਾਉਣ ਦੇ ਲਈ ਅਸੀਂ ਲੱਗੇ ਹੋਏ ਹਾਂ ਇਹ ਕਰ ਰਹੇ ਜਿਵੇਂ ਤੁਸੀਂ ਮਿਸ਼ਨ ਰੋਜ਼ਗਾਰ ਦੀ ਗੱਲ ਕੀਤੀ ਉਸ ਦੇ ਵਿੱਚ ਵੀ ਇਸ ਸਾਲ 2026 ਦੀ ਸ਼ੁਰੂਆਤ ਵੀ 3 ਜਨਵਰੀ ਨੂੰ ਸਾਡੇ ਮੈਕ ਵਿੱਚ ਅਸੀਂ ਲਗਭਗ ਸਤ ਸੋ ਬੰਦਿਆਂ ਨੌਕਰੀਆਂ ਦਿੱਤੀਆਂ ਤੇ ਅਸੀਂ 100% ਜਿਹੜਾ ਹੈ ਇਹ ਆਦੇਸ਼ جاری ਕਰ ਦੁੱਤੇਗੇ ਯਾਨੀ ਕਿ ਪਹਿਲਾਂ ਸਾਨੂੰ ਸੀ ਕਿ ਅਸੀਂ ਪ੍ਰੋਮੋਸ਼ਨਸ ਕਰਕੇ ਵਕਤ-ਵਕਤ ਭਰਤੀਆਂ ਕਰ ਸਕੀਏ ਪਰ ਮੂਲ ਪ੍ਰੋਮੋਸ਼ਨਸ ਜਿਹਦੇ ਉੱਤੇ ਸਟੇਲ ਲੱਗ ਗਿਆ ਪਰ ਜੋ ਅੱਜ ਪ੍ਰੈਜ਼ੈਂਟ ਡੇਟ ਨੰਬਰਸ ਹੈ ਲੈਕਚਰਰਸ ਤੇ ਮਾਸਟਰ ਕੈਡਰ ਬਹੁਤ ਜਲ ਜੜੀ ਭਰਤੀਆਂ ਜਿਹੜੀਆਂ ਆਣਗੀਆਂ ਸੀਐਮ ਸਾਹਿਬ ਨੇ ਅਪਰੂਵਲ ਦੇ ਦਿੱਤੀਆਂ ਨੇ ਤੇ ਸਾਡੀ ਕੋਸ਼ਿਸ਼ ਹੈ ਡਿਪਾਰਟਮੈਂਟ ਨੂੰ ਕਿ ਅਸੀਂ ਦਿਨ ਰਾਤ ਮਿਹਨਤ ਕਰਕੇ ਤੁਸੀਂ ਜਿਹੜੀ ਹੈ ਜਿਹੜੇ ਪਿਛਲੀ ਭਰਤੀ ਅਸੀਂ ਸਪੈਸ਼ਲ ਐਜੂਕੇਟਰ ਦੀ 4 ਮਹੀਨੇ ਤੋਂ ਰਿਕੋਰਡ ਟਾਈਮ ਚ ਕੀਤੀ ਤਾ ਇੱਕ ਤਾਂ ਰਿਕਾਰਡ ਟਾਈਮ ਸੀ ਤੇ ਕੋਸ਼ਿਸ਼ ਹੈ ਕਿ ਬਿਨਾਂ ਲਿਟੀਗੇਸ਼ਨ ਤਾਂ ਕਿ ਇਹ ਖੁੱਦਲੀ ਇਹ ਭਰਤੀਆਂ ਹੋ ਸਕਣ ਮਰੇ ਉੱਤੇ ਲੱਗੇ ਹੋਏ। ਸ੍ਰੀ ਅਮਨਿਅ ਨੇ ਵਿਦੇਸ਼ੀ ਦੌਰੇ ਤੇ ਕੀਤਾ ਉਹਦੇ ਬਹੁਤ ਮਾੜੀ ਗੱਲ ਹੈ ਜੀ। ਦੇਖੋ ਸਾਡੇ ਮੁੱਖ ਮੰਤਰੀ ਸਾਹਿਬ ਤਹਾਕੀਆਂ ਬਾਅਦ ਪੰਜਾਬ ਦਾ ਕੋਈ ਮੁੱਖ ਮੰਤਰੀ ਜਾ ਕੇ ਵਿਦੇਸ਼ ਜਪਾਨ ਗਿਆ ਉਹਦਾ ਕਿੰਨਾ ਪੋਜ਼ਿਟਿਵ ਅਸਰ ਆਇਆ। ਮੈਂ ਪਿਛਲੇ ਦਿਨੀ ਲੁਧਿਆਣਾ ਇੱਕ ਫੰਕਸ਼ਨ 'ਚ ਗਿਆ ਉੱਥੇ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਜੋਸ਼ ਆਇਆ ਉਸ ਯੂਜ਼ਟ ਤੋਂ ਬਾਅਦ ਪੰਜਾਬ ਦੇ ਵਿੱਚ ਇਨਵੈਸਟਮੈਂਟ ਆ ਰਹੀ ਹੈ ਬਹੁਤ ਜ਼ਿਆਦਾ। ਤਾਂ ਇਨਵੈਸਟ ਪੰਜਾਬ ਦੇ ਤਹਿਤ ਸੀਐਮ ਸਾਹਿਬ ਜਾਣਾ ਚਾਹੁੰਦੇ ਸੀ ਤੇ ਬੋਲੇ ਇਹ ਮਾੜੀ ਗੱਲ ਹੈ ਕਿ ਜੇ ਪੰਜਾਬ ਤੇ ਦੇਸ਼ ਲਈ ਦੇਸ਼ ਦੇ ਵਿੱਚ ਪੰਜਾਬ ਤਰੱਕੀ ਕਰੂਗਾ ਤਾਂ ਦੇਸ਼ ਦੇ ਵੀ ਤਰੱਕੀ ਹੋਊਗੀ ਡਿਸਾਈਡ ਥੈਂਕ ਯੂ